ਰਣਦੀਪ ਸਿੰਘ।
ਕੰਪੀਟੀਸ਼ਨ 'ਚ ਭਾਗ ਲਿਆ ਸੀ ਤੇ ਅ, ਕੀ ਕੀਤਾ ਸੀ ਉਸ ਕੰਪੀਟੀਸ਼ਨ ਵਿੱਚ?
ਪੂਰੇ ਵਰਲਡ ਦੇ ਫਲੈਗ ਬੋਲੇ।
ਤੇ ਜਦੋਂ ਤੁਸੀਂ ਕਾਰਟੂਨ ਵੇਖਦੇ ਹੋ ਜਾਂ ਫਿਰ ਕੋਈ ਗੇਮਸ ਖੇਡਦੇ ਹੋ, ਕਿੱਦਾਂ ਦੀਆਂ ਗੇਮਸ ਹੁੰਦੀਆਂ ਜਾਂ ਕਿੱਦਾਂ ਦੇ ਕਾਰਟੂਨ ਵੇਖਦੇ ਹੋ?
ਫਲੈਗ ਵਾਲੇ।
ਫਲੈਗ ਵਾਲੀਆਂ?
ਹਾਂ।
ਵਧੀਆ ਲੱਗਦਾ ਫਲੈਗ ਨੂੰ ਜਦੋਂ ਕੋਈ ਤੁਹਾਨੂੰ ਪੁੱਛਦਾ ਵਾ ਤੇ ਤੁਸੀਂ ਨਾਂ ਦੱਸ ਦਿੰਦੇ ਹੋ, ਵਧੀਆ ਮਹਿਸੂਸ ਹੁੰਦਾ?
ਹੁੰਦਾ ਹੈ ਵਧੀਆ।
ਹੁਣ ਤੁਹਾਡਾ ਨਾਮ ਜਿਹੜਾ ਉਹ ਇੰਡੀਆ ਬੁੱਕ ਆਫ ਰਿਕਾਰਡ 'ਚ ਦਰਜ ਹੋਇਆ ਵਾ, ਬੜੀ ਵੱਡੀ ਉਪਲਬਧੀ ਆ। ਵਧੀਆ ਲੱਗਦਾ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਤੁਸੀਂ?
ਲੱਗਦਾ ਵਧੀਆ।
ਸਕੂਲ ਵਾਲਿਆਂ ਨੇ ਦਿੱਤੀ ਸ਼ਾਬਾਸ਼?
ਸਕੂਲ ਵਾਲੇ
ਦਿੱਤੀ ਹੈ।
ਕੀ ਕਹਿੰਦੇ?
Very good.
ਮੰਮਾ ਪਾਪਾ ਕੀ ਕਹਿੰਦੇ ਆ ਜਦੋਂ ਤੁਸੀਂ ਝੰਡੇ ਦਾ ਨਾਮ ਵੇਖ ਕੇ ਬੋਲਦੇ ਹੋ?
ਇਹ ਵੀ ਵੈਰੀ ਗੁੱਡ ਕਹਿੰਦੇ।
ਹੋਰ ਕੀ ਕੀ ਸ਼ੌਂਕ ਆ? ਝੰਡੇ ਵਗੈਰਾ ਆਪ ਬਣਾਉਂਦੇ ਹੋ ਤੁਸੀਂ?
ਹਾਂ।
ਆਪ ਬਣਾਉਂਦੇ ਸਾਰੇ ਝੰਡੇ, ਡਰਾਇੰਗ ਵਗੈਰਾ?
ਹਾਂ।
ਹਾਂਜੀ।
ਠੀਕ। ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਇੰਜੀਨੀਅਰ।
ਠੀਕ ਹੈ। ਅੰਕਲ, ਬੜਾ ਮਤਲਬ ਇੱਕ ਖੁਸ਼ੀ ਦਾ ਪਲ ਹੈ ਕਿਉਂਕਿ ਗੁਰਦਾਸਪੁਰ ਛੋਟਾ ਜਿਹਾ ਸ਼ਹਿਰ ਆ, ਇੱਥੋਂ ਉੱਠ ਕੇ ਗੁਰਦਾਸਪੁਰ ਦਾ ਨਾਮ, ਪੰਜਾਬ ਦਾ ਨਾਮ ਰੋਸ਼ਨ ਕਰਨਾ ਇੰਡੀਆ ਲੈਵਲ ਤੇ ਉਹ ਵੀ ਜਾ ਕੇ, ਕਿਵੇਂ ਦਾ ਮਹਿਸੂਸ ਹੋ ਰਿਹਾ?
ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ। ਮੈਂ ਦੱਸ ਨਹੀਂ ਸਕਦਾ ਕਿ ਮੈਨੂੰ ਕਿੰਨੀ ਖੁਸ਼ੀ ਹੋਈ।
ਤੇ ਕਿਵੇਂ ਦਾ ਬੱਚੇ ਦਾ ਰਹਿੰਦਾ ਫਿਰ ਦਿਨਚਰਿਆ? ਆਪਾਂ ਦੇਖਿਆ ਸੋਸ਼ਲ ਮੀਡੀਆ ਤੇ ਫਲੈਗ ਵਗੈਰਾ ਦੇਖਦਾ ਜ਼ਿਆਦਾ ਝੰਡੇ?
ਫਲੈਗ ਦੇਖਦਾ, ਟੈਲੀਵਿਜ਼ਨ ਦੇ ਉੱਪਰ ਵੀ ਫਲੈਗ ਦੇਖਦਾ। ਮੈਂ ਉਹਨੂੰ ਕਈ ਵਾਰੀ ਕਹਿੰਦਾ, ਬ- ਯਾਰ ਇਸ ਤਰ੍ਹਾਂ ਨਾ ਕਰ, ਨਾ ਕਰ, ਨਾ ਕਰ। ਨਹੀਂ, ਮੇਰੀ ਇਹ ਰੀਲ ਖਤਮ ਹੋਣ ਦਿਓ, ਮੇਰੀ ਰੀਲ ਖਤਮ ਹੋਣ ਦਿਓ। ਮੈਂ ਤੇਰੀ ਰੀਲ ਖਤਮ ਨਹੀਂ ਹੁੰਦੀ, ਦੋ ਦੋ ਘੰਟੇ ਤੱਕ ਲੱਗਾ ਰਹਿੰਦਾ ਔਰ ਫਲੈਗ ਦੇਖਦਾ, ਕਿਹੜਾ ਕੰਟਰੀ, ਕਿਹੜਾ ਨਹੀਂ ਕੰਟਰੀ, ਹਰ ਚੀਜ਼ ਦਾ ਦੇ ਦੱਸ ਸਕਦਾ। ਫਿਰ ਦੱਸਦਾ ਵੀ ਹੈ, ਈਵਨ ਇੱਥੋਂ ਤੱਕ ਕਿ ਪੁਰਾਣੇ ਟੀ- ਟ- ਜਿਹੜੇ ਟਾਪੂ ਹੁੰਦੇ ਨਾ, ਉਹ ਵੀ ਦੱਸਦਾ ਵੀ ਇਹ ਫਲਾਣੇ ਫਲਾਣੀ ਚੀਜ਼ ਹੈ।
ਅੱਛਾ ਅੰਕਲ, ਅਹ, ਜਦੋਂ ਰਿਜ਼ਲਟ ਆਇਆ ਸੀ, ਪਹਿਲੇ ਇਹਨੇ ਅਪਲਾਈ ਕਰਤਾ, ਉਸ ਤੋਂ ਬਾਅਦ ਰਿਜ਼ਲਟ ਆਇਆ ਜਦੋਂ ਦੋ ਤਿੰਨ ਮਹੀਨੇ ਬਾਅਦ, ਤੇ ਕਿਵੇਂ ਦਾ ਰਿਐਕਸ਼ਨ ਸੀ ਤੁਹਾਡਾ ਜਾਂ ਪਰਿਵਾਰ ਦਾ?
ਹਾਂਜੀ ਹਾਂਜੀ। ਰਿਐਕਸ਼ਨ ਅਸੀਂ ਦੱਸ ਹੀ ਨਹੀਂ ਸਕਦੇ ਸਾਡੀ ਕਿੰਨੀ ਖੁਸ਼ੀ ਹੋਈ। ਮੈਂ ਤੁਹਾਨੂੰ ਇਹੋ ਦੱਸਿਆ, ਇੰਨੀ ਖੁਸ਼ ਹੋਏ ਵੀ ਛੋਟਾ ਜਿਹਾ ਬੱਚਾ ਸਾਡਾ ਨਾਂ ਰੋਸ਼ਨ ਕਰਤਾ।
ਉਹ ਵੀ ਇੰਡੀਆ ਲੈਵਲ ਤੇ ਜਾ ਕੇ।
ਇੰਡੀਆ ਵਿੱਚ, ਇੰਡੀਆ ਨਹੀਂ, ਵਰਲਡ ਚ, ਮਤਲਬ ਕਿ ਵਰਲਡ ਰਿਕਾਰਡ 'ਚ ਆ ਗਿਆ ਜੀ।
ਤੁਹਾਨੂੰ ਲੱਗਦਾ ਜਿਹੜੀ ਚੀਜ਼ਾਂ ਦੇ ਮਨਾ ਕਰਦੇ, ਉਹਨੂੰ ਰੋਕਦੇ ਆ, ਉਹੀ ਚੀਜ਼ ਤੇ ਉਹਨੇ ਨਾਮ ਰੋਸ਼ਨ ਕਰ ਦੇਣਾ?
ਨਹੀਂ, ਮੈਂ ਇਸ ਚੀਜ਼ ਨਹੀਂ ਸੋਚਦਾ ਵੀ, ਮੈਂ ਇਹ ਸੋਚਦਾ ਸੀ ਕਿ ਟੈਲੀਵਿਜ਼ਨ ਪਤਾ ਨਹੀਂ ਕੀ ਦੇਖਦਾ, ਲੇਕਿਨ ਜਦੋਂ ਇਹ ਹੀ ਪਤਾ ਲੱਗਾ ਨਾ ਨਕਸ਼ੇ ਦੇ ਇਹਦੇ ਇਹਦੇ ਪਜ਼ਲ ਕਰਦਾ ਹੈ ਜਿਹੜੀ ਸਾਰੀ, ਤੇ ਇੱਥੇ ਫਿਰ ਤਾਂ ਸਾਨੂੰ ਮਹਿਸੂਸ ਹੋ ਗਿਆ ਵੀ ਇਹਨੂੰ ਆਉਂਦਾ ਹੈ, ਇਹ ਕਰੇ। ਪਰ ਲੇਕਿਨ ਮੈਂ ਇਹਨੂੰ ਇਹ ਸੋਚਦਾ ਬਹੁਤਾ ਟਾਈਮ ਨਾ ਦੇ, ਪੜ੍ਹਾਈ ਵੱਲ ਵੀ ਧਿਆਨ ਦੇ।
ਬਿਲਕੁਲ ਬਿਲਕੁਲ ਹੁੰਦਾ ਹਰ ਮਾਂ ਪਿਓ ਨੂੰ।
ਮੇਰਾ ਮਤਲਬ ਬਹੁਤਾ ਇੰਨਾ ਧਿਆਨ ਨਾ ਦੇ। ਇਹਨਾਂ ਨੂੰ ਮੈਂ ਕਹਿੰਦਾ ਰਿਹਾ ਆਪਣੇ ਆਪਣੀ ਬੇਟੀ ਨੂੰ ਵੀ ਕਿ ਇਹਨੂੰ ਪ- ਇਹਨੂੰ ਪੜ੍ਹਨ ਵੱਲ ਵੀ ਧਿਆਨ ਦਿਓ, ਲੇਕਿਨ ਇਹਦਾ ਇੰਟਰਸਟ ਜ਼ਿਆਦਾ ਸੀ ਤਾਂ ਅਸੀਂ ਵੀ ਕਿਹਾ ਤੇ ਇਹਨਾਂ ਕਿਹਾ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਤੁਸੀਂ ਇਹਨਾਂ ਦੋ ਦਿਨ ਪਹਿਲਾਂ ਪਤਾ ਕੀ ਹੋਇਆ, ਕਹਿੰਦੇ ਅਸੀਂ ਇੱਦਾਂ ਕਰਨਾ, ਇਹਨੂੰ ਭੇਜਣਾ ਅਸੀਂ। ਮੈਂ ਕਿਹਾ ਤੁਸੀਂ ਭੇਜ ਦਿਓ, ਲੇਕਿਨ ਇਹਨੂੰ ਉਹ ਟ੍ਰੇਨ ਕਰੋ ਦੋ ਤਿੰਨ ਦਿਨ, ਤਿੰਨ ਦਿਨ ਹੈਂ।
ਹੂੰ, ਬਿਲਕੁਲ।
ਔਰ ਤਿੰਨ ਦਿਨ 'ਚ ਇਹਨੇ ਕੀਤਾ ਤੇ ਹੈ, ਪਰ ਲੇਕਿਨ ਉਹਨਾਂ ਮੈਂ ਨਹੀਂ ਹੋਇਆ ਸੈਟੀਸਫਾਈ। ਜਦੋਂ ਬਾਅਦ ਚ ਕਰਾਇਆ ਫੇਰ ਸੈਟੀਸਫਾਈ। ਮੈਂ ਮੈਂ ਦੇਖੋ ਹੁਣ ਤੁਹਾਡੇ ਬੱਚੇ ਨੇ ਕੀ ਕੀਤਾ, ਇਹ ਸਾਰਾ ਮੈਂ ਨਾਂ ਨਾਮ ਰੋਸ਼ਨ ਕਰਤਾ ਸਾਡਾ। ਇਸ ਤੋਂ ਵੱਡਾ ਕੀ ਚੀਜ਼ ਚਾਹੀਦੀ ਹੁੰਦੀ?
ਵਧੀਆ ਮਹਿਸੂਸ ਹੋ ਰਿਹਾ ਹੁਣ?
ਬਹੁਤ ਵਧੀਆ ਜੀ, ਮੈਂ ਤੁਹਾਨੂੰ ਇਹਦਾ ਦੱਸ ਨਹੀਂ ਸਕਦਾ ਮੈਂ।
ਕੀ ਮੈਸੇਜ ਦੋਗੇ ਬਾਕੀ ਲੋਕਾਂ ਨੂੰ, ਜੇ ਕਿ ਬੱਚੇ ਜਿਨ੍ਹਾਂ ਦੇ ਘੁੱਟ ਕੇ ਰਹਿ ਜਾਂਦੇ ਜਾਂ ਟੈਲੈਂਟ ਪੂਰੀ ਤਰ੍ਹਾਂ ਬਾਹਰ ਨਹੀਂ ਆ ਪਾਉਂਦਾ?
ਮੈਂ ਤਾਂ ਕਹਿੰਦਾ ਵੀ ਜਿਹੜਾ ਬੱਚਾ ਜਿੱਧਰ ਜਾਣਾ ਚਾਹੁੰਦਾ, ਅੱਜ ਕੱਲ੍ਹ ਦੇ ਜ਼ਮਾਨੇ 'ਚ ਉਹਨੂੰ ਜਾਣ ਦੇਣਾ ਚਾਹੀਦਾ, ਪਰ ਲੇਕਿਨ ਕੰਟਰੋਲ ਰੱਖਣਾ ਚਾਹੀਦਾ। ਕਿਤੇ ਇੱਦਾਂ ਨਾ ਹੋਏ ਕਿ ਮਤਲਬ ਕਿ ਉਹ ਗਲਤ ਪਾਸੇ ਚੱਲ ਜਾਏ, ਤੁਹਾਨੂੰ ਪਤਾ ਨਾ ਲੱਗੇ। ਉਹ ਬਹੁਤ ਚੀਜ਼ ਖਰਾਬ ਹੈ। ਉਹ ਸਭ ਤੋਂ ਵੱਡੀ ਚੀਜ਼ ਉਹ ਹੈ ਕਿ ਤੁਸੀਂ ਨਾਲ ਇਹ ਵੀ ਦੇਖੋ, ਵਾਚ ਕਰੋ ਕਿ ਬੱਚਾ ਵਾਕਿਆ ਹੀ ਉੱਧਰ ਜਾ ਰਿਹਾ ਜਿੱਧਰ ਅਸੀਂ ਕਹੇ ਜਿੱਧਰ ਜਾਣਾ ਚਾਹੁੰਦਾ। ਜੇ ਉਹ ਗਲਤ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੁਹਾਨੂੰ ਦੇਖਿਆ ਹੀ ਹੈ ਤੁਸੀਂ ਕਿ ਬਹੁਤ ਲੋਕੀ ਬੱਚੇ ਖਰਾਬ ਹੋਏ ਕਹਿੰਦੇ ਆ, ਕੋਈ ਪਤਾ ਨਹੀਂ ਕਿੱਧਰ ਕਿੱਧਰ ਜਾਏ ਕਿੱਧਰ।
ਹੁਣ ਤਾਂ ਡਾਕਟਰਸ ਵੀ ਕਹਿਣ ਲੱਗ ਪਏ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖੋ।
ਦੂਰ ਰੱਖੋ ਕਹਿੰਦੇ ਆ, ਪਰ ਉਹ ਲੇਕਿਨ ਖਿਆਲ ਜ਼ਰੂਰ ਰੱਖੋ।
ਕਹਿੰਦੇ।
ਜੇ ਜਾਂਦਾ ਤਾਂ ਠੀਕ ਹੈ, ਪਰ ਠੀਕ ਕਰਦਾ ਫੇਰ, ਤੇ ਜੇ ਨਹੀਂ ਜਾਂਦਾ ਫਿਰ ਉਹਨੂੰ ਰੋਕੋ। ਮਤਲਬ ਕੋਈ ਐਸੀ ਗੱਲ ਨਹੀਂ ਵੀ ਨਾ ਰੋਕੋ, ਰੋਕਣਾ ਚਾਹੀਦਾ ਫਿਰ।
ਕੀ ਸੁਪਨਾ ਅੱਗੇ ਬੱਚੇ ਦਾ? ਇੰਜੀਨੀਅਰ।
ਬੱਚਾ ਤਾਂ ਕਹਿੰਦਾ ਮੈਂ ਇੰਜੀਨੀਅਰ ਬਣਨਾ, ਪਰ ਲੇਕਿਨ ਮੈਨੂੰ ਤਾਂ ਲੱਗਦਾ ਕਿ ਇਹਦਾ ਰਿਕਾਰਡ ਹੀ ਹੋਰ ਕੋਈ ਹੋਏ ਨਾ।
ਭਾਜੀ, ਕਿਵੇਂ ਦਾ ਮਹਿਸੂਸ ਹੋ ਰਿਹਾ, ਬੱਚਾ ਤੁਹਾਡਾ ਵਰਲਡ ਰਿਕਾਰਡ 'ਚ ਆਪਣਾ ਨਾਮ ਦਰਜ ਕਰਾ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਅ ਜੀ। ਮਤਲਬ ਇਹੋ ਜਿਹੇ ਬੱਚੇ ਤਾਂ ਬਹੁਤ ਘੱਟ ਹੁੰਦੇ ਕਿ ਇਹੋ ਜਿਹਾ ਰਿਕਾਰਡ ਬਣੇ ਕੋਈ, ਇੰਨੇ ਦੇਸ਼ ਦੇ ਨਾਮ ਦੱਸਣੇ। ਅਸੀਂ ਆਪ ਪਜ਼ਲ ਹੋਏ ਨੇ ਕਿਹੜਾ ਝੰਡਾ ਕਿਹੜਾ ਅਤੇ ਕਿਹੜਾ ਕਿਹੜਾ। ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਅ ਜੀ।
ਆਪਾਂ ਵੇਖਿਆ ਤੇ ਨਾਨੂ ਅੱਗੇ ਭਾਵੁਕ ਵੀ ਹੋ ਗਏ ਸੀ, ਥੋੜ੍ਹਾ ਖੁਸ਼ੀ ਦੇ ਆਂਸੂ ਆ ਗਏ ਸੀ।
ਹਾਂਜੀ। ਹਾਂਜੀ।
ਕਿਵੇਂ ਦਾ ਤੁਹਾਨੂੰ ਮਹਿਸੂਸ ਹੋਇਆ ਜਦੋਂ ਰਿਜ਼ਲਟ ਆਇਆ ਸੀ ਪਾਰਟੀਸਪੇਟ ਹੋਣ ਤੋਂ ਬਾਅਦ?
ਰਿਜ਼ਲਟ ਮੈਂ ਤਾਂ ਉੱਥੇ ਯੂਨੀਵਰਸਿਟੀ ਸੀ ਅਤੇ ਵਾਈਫ ਦਾ ਫੋਨ ਆਇਆ ਸੀ ਅਤੇ ਬੜੀ ਖੁਸ਼ੀ ਹੋਈ ਸੀਗੀ। ਫਿਰ ਮੈਂ ਬੈਠਾ ਸੀ ਆਪਣੇ ਸਰ ਕੋਲ ਅਤੇ ਮੈਂ ਫਿਰ ਬਾਹਰ ਆ ਕੇ ਫੋਨ ਸੁਣਿਆ, ਮੈਂ ਫਿਰ ਨੱਚਦਾ ਟੱਪਦਾ ਰਿਹਾ।
ਹੁਣ ਆ ਰਹੀਆਂ ਵਧਾਈਆਂ ਦੂਰੋਂ ਦੂਰੋਂ?
ਹਾਂਜੀ ਹਾਂਜੀ, ਦੂਰੋਂ ਸਾਰੇ ਜਿਹਨੂੰ ਜਿਹਨੂੰ ਜਿਵੇਂ ਕੋਈ ਬਾਹਰ ਰਹਿੰਦਾ ਜਾਂ ਕਿੱਥੇ ਰਹਿੰਦਾ, ਸਾਰੇ ਪਾਸੇ ਵਧਾਈਆਂ ਆਉਂਦੀਆਂ।
ਸਕੂਲ ਵੱਲੋਂ ਵੀ ਕੀਤਾ ਗਿਆ ਸਨਮਾਨਿਤ?
ਹਾਂਜੀ, ਸਕੂਲ ਵੱਲੋਂ ਵੀ, ਜਿਵੇਂ ਮੇਰੇ ਕਈ ਦੋਸਤ ਬਾਹਰ ਵੀ ਗਏ ਆ, ਉਹ ਵੀ ਫੋਨ ਕਰਦੇ ਆ ਫਿਰ। ਉਹ ਉਹ ਹਾਂਜੀ।
ਵਧੀਆ ਮਹਿਸੂਸ, ਮਾਣ ਹੁੰਦਾ ਵਾ ਕਿ ਬੱਚੇ ਨੇ ਹਲੇ ਤੇ ਸੱਤ ਸਾਲ ਦਾ ਤੇ ਕਿੱਥੋਂ ਤੱਕ ਨਾਮ ਪਹੁੰਚਾ ਦਿੱਤਾ।
ਹਾਂਜੀ, ਸਹੀ ਗੱਲ। ਉਹ ਕਹਿੰਦੇ ਵੇਖਿਓ ਆਈ ਕਿਊ ਬੜਾ ਤੇਜ਼ ਆ ਬੱਚੇ ਦਾ ਅਤੇ ਧਿਆਨ ਰੱਖਿਓ ਇਹਦਾ, ਮਤਲਬ ਇਹੋ ਜਿਹਾ ਹੁੰਦਾ ਨਹੀਂ ਬੱਚਾ। ਅਤੇ ਬਾਕੀ ਇਹਦਾ ਇੰਟਰਸਟ ਹੀ ਸੀਗਾ ਜੀ ਇਹਦੇ ਵੱਲ, ਕੰਟਰੀਜ਼ ਵੱਲ। ਅਤੇ
ਤੁਸੀਂ ਵੀ ਜਿਵੇਂ ਜੋਬ ਕਰਦੇ ਹੋ ਤੇ ਟਾਈਮ ਵਗੈਰਾ ਤੇ ਚਲੋ ਤੁਹਾਡੇ ਕੋਲ ਵੀ ਘੱਟ ਹੁੰਦਾ, ਤੇ ਕਿਵੇਂ ਫਿਰ ਬੱਚੇ ਨੂੰ, ਮਤਲਬ ਤੁਹਾਨੂੰ ਟੈਲੈਂਟ ਦਾ ਜੋ ਪਤਾ ਲੱਗਾ ਤੇ ਕਿਵੇਂ ਇਹਨੂੰ ਗਾਈਡ ਕੀਤਾ ਅੱਗੇ ਜਾਂ ਕਿੱਦਾਂ ਇਹਦਾ ਸਾਥ ਦਿੱਤਾ ਤੁਸੀਂ?
ਗਾਈਡੈਂਸ ਦੀ ਇਹਨੂੰ ਲੋੜ ਹੀ ਨਹੀਂ ਪਈ, ਆਪ ਹੀ ਇਹਨੇ ਜਿਹੜੇ ਟੋਇਜ਼ ਸੀਗੇ ਉਹਨਾਂ ਉਹਨੂੰ ਹੀ ਇਹਨੇ ਵਧੀਆ ਯੂਟੀਲਾਈਜ਼ ਕੀਤਾ ਕਿ ਟੋਇਜ਼ ਨੂੰ ਹੀ ਆਪਣਾ ਇਹਨੇ ਸਟੱਡੀ ਮਟੀਰੀਅਲ ਬਣਾ ਲਿਆ। ਜਿਵੇਂ ਪਿੱਛੇ ਵੀ ਸਾਡੇ ਪਿੱਛੇ ਵੀ ਝੰਡੇ ਉਹ ਲਾਏ ਆ, ਨਕਸ਼ੇ ਲਾਏ ਆ ਅਤੇ ਆਪਣੇ ਜਿੱਥੇ ਘਰ 'ਚ ਵੀ ਸਾਰੇ ਕਮਰੇ, ਜਿਹੜਾ ਕਮਰੇ 'ਚ ਪੰਜਾਬ ਦਾ ਵੱਖਰਾ ਲੱਗਾ ਇੱਕ ਪੂਰਾ ਫਲੋ, ਇੰਡੀਆ ਦਾ ਅਤੇ ਵਰਲਡ ਦਾ, ਅਤੇ ਉੱਥੋਂ ਦੇਖ ਕੇ ਹੀ ਇਹਨੂੰ ਪਤਾ ਲੱਗ ਜਾਂਦਾ ਕਿਹੜਾ ਕਿਹੜੀ, ਮਤਲਬ ਜੋਗਰਾਫੀ ਦਾ ਪੂਰਾ ਪਤਾ ਇਹਨੂੰ, ਕਿਹੜਾ ਕਿਹੜਾ ਦੇਸ਼ ਕਿਹਦੇ ਨਾਲ ਕਰਦਾ, ਕਿਵੇਂ ਕਰਦਾ।
ਹੂੰ ਹੂੰ। ਭਾਜੀ, ਕੀ ਕੀ ਕਹਿਣਾ ਚਾਹੁੰਦੇ? ਦੇਖੋ, ਜਿਵੇਂ ਹੁਣ ਤੁਸੀਂ ਅ, ਬੱਚੇ ਦੇ ਟੈਲੈਂਟ ਨੂੰ ਪਹਿਚਾਣਿਆ, ਇਹਨੂੰ ਅੱਗੇ ਕੰਪੀਟੀਸ਼ਨਾਂ 'ਚ ਭਾਗ ਦਵਾਇਆ, ਇਸ ਤਰ੍ਹਾਂ ਦੇ ਹੋ ਸਕਦਾ ਹੋਰ ਵੀ ਬੱਚੇ ਹੋਣ ਟੈਲੈਂਟਡ, ਪਰ ਮਾਤਾ ਪਿਤਾ ਅਕਸਰ ਹੀ ਉਹ ਚੀਜ਼ ਨੂੰ ਅਣਗੌਲਾ ਕਰ ਦਿੰਦੇ ਆ, ਉਹ ਮਾਤਾ ਪਿਤਾ ਨੂੰ ਹਾਂ ਪਛਾਣ ਨਹੀਂ ਪਾਉਂਦੇ, ਜਾਂ ਕੀ ਮੈਸੇਜ ਦੋਗੇ ਉਹਨਾਂ ਨੂੰ?
ਜਾਂ ਪਛਾਣ ਨਹੀਂ ਪਾਉਂਦੇ ਕਿ।
ਦੇਖੋ, ਹਰੇਕ ਬੱਚੇ 'ਚ ਕੋਈ ਨਾ ਕੋਈ ਟੈਲੈਂਟ ਹੁੰਦਾ, ਕਿਸੇ 'ਚ ਕੋਈ ਖੇਡਾਂ 'ਚ ਹੁੰਦਾ, ਕੋਈ ਪੜ੍ਹਾਈ 'ਚ ਹੁੰਦਾ, ਜਾਂ ਉਹ ਉਸ ਬੱਚੇ ਨੂੰ ਅਸੀਂ ਕੀ ਕਰਦੇ ਹਾਂ, ਚਲੋ ਹੁਣ ਤਾਂ ਫਿਰ ਵੀ ਹੋ ਗਿਆ, ਸਾਡੇ ਵੇਲੇ ਤਾਂ ਇਹੀ ਕਹਿੰਦੇ ਸੀ ਪੜ੍ਹ ਪੜ੍ਹ ਪੜ੍ਹ, ਪੜ੍ਹੇਗਾ ਨਹੀਂ ਤਾਂ ਕੀ ਕਰੇਗਾ। ਅਤੇ ਪਰ ਹੁਣ ਚੇਂਜ ਹੋ ਰਿਹਾ ਕਾਫੀ ਕੁਛ, ਅਤੇ ਜੇ ਬੱਚਾ ਕੋਈ ਖੇਡਾਂ 'ਚ ਤੇਜ਼ ਆ ਤਾਂ ਉਹਨੂੰ ਉੱਧਰ ਭੇਜਣਾ ਚਾਹੀਦਾ, ਕਿਉਂਕਿ ਤੁਸੀਂ ਦੇਖਦੇ ਹੋ ਅੱਜ ਕੱਲ੍ਹ ਖੇਡਾਂ 'ਚ ਵੀ ਕਾਫੀ ਲੋਕ ਤਰੱਕੀ ਕਰ ਰਹੇ ਆ।
ਇੱਕ ਆਖਰੀ ਸਵਾਲ ਤੇ ਸੋਸ਼ਲ ਮੀਡੀਆ ਬਾਰੇ ਮੈਂ ਪਹਿਲਾਂ ਵੀ ਇੱਕ ਅ, ਪੁੱਛਿਆ ਵਾ ਤੁਹਾਡੀ ਵਾਈਫ ਨੂੰ ਵੀ, ਸੋਸ਼ਲ ਮੀਡੀਆ ਨੂੰ ਲੈ ਕੇ ਹੁਣ ਡਾਕਟਰਸ ਤੱਕ ਕਹਿਣ ਲੱਗ ਪਏ ਆ ਕਿ ਬੱਚਿਆਂ ਨੂੰ ਦੂਰ ਰੱਖਣਾ ਵਾ, ਪਰ ਤੁਸੀਂ ਇਹ ਸਾਬਤ ਕਰਤਾ ਜਿਹਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ ਤੇ ਬੱਚਿਆਂ ਦੇ ਹਿੱਤ ਲਈ ਆ।
ਅਤੇ ਹਾਂਜੀ, ਲਿਮਿਟ ਆ ਹਰੇਕ ਚੀਜ਼ ਦੀ ਭਾਅ ਜੀ, ਜੇ ਲਿਮਿਟ ਤੋਂ ਵੱਧ ਹੋ ਗਿਆ ਫਿਰ ਸਾਰੀਆਂ ਚੀਜ਼ਾਂ ਮਾੜੀਆਂ। ਸੋਸ਼ਲ ਮੀਡੀਆ ਅਸੀਂ ਵੀ ਇਹਨੂੰ ਘੱਟ ਕਰਦੇ ਹਾਂ ਕਿ ਘੱਟ ਦੇਖੇ, ਜਾਂ ਬੱਚੇ ਨੂੰ ਇਹੋ ਜਿਹੀ ਵੀਡੀਓ ਦਿਖਾਉਂਦੇ ਜਿਹਦੇ 'ਚ ਬੱਚੇ ਦੀਆਂ ਅੱਖਾਂ ਖਰਾਬ ਹੋਈਆਂ, ਜਾਂ ਡਾਕਟਰਸ ਦੀ ਕੋਈ ਵੀਡੀਓ ਦਿਖਾ ਦਿੰਦੇ ਹਾਂ ਕਿ ਬੱਚਾ ਆਪੇ ਹੀ ਘੱਟ ਦੇਖੇ। ਅਤੇ ਇੰਨਾ ਵੀ ਨਹੀਂ ਬੱਚੇ ਨੂੰ ਦੂਰ ਰੱਖਣਾ ਚਾਹੀਦਾ ਕਿ ਬੱਚਾ ਅੱਜ ਕੱਲ੍ਹ ਕਿਉਂਕਿ ਜ਼ਮਾਨਾ, ਜੇ ਬੱਚੇ ਨੂੰ ਬਹੁਤੇ ਦੂਰ ਰੱਖ ਲਾਂਗੇ ਬੱਚਾ ਜ਼ਮਾਨੇ ਦੇ ਨਾਲ ਤੁਰ ਹੀ ਨਹੀਂ ਸਕਦਾ, ਫਿਰ ਪਿੱਛੇ ਰਹਿ ਜਾਏਗਾ।
ਕਿਉਂਕਿ ਜਿਵੇਂ ਤੁਹਾਡੇ ਬੱਚੇ ਨੇ ਦੱਸਿਆ ਕਿ ਮੈਂ ਝੰਡੇ ਦੀ ਵੀਡੀਓ YouTube ਤੋਂ ਹੀ ਦੇਖਦਾ ਰਿਹਾ।
ਅਤੇ ਹਾਂਜੀ, ਝੰਡੇ ਦੀ YouTube ਤੋਂ ਹੀ ਵੇਖਦਾ।
ਨੌਲੇਜ ਦੇ ਤੌਰ ਤੇ ਵਰਤਿਆ ਜਾਏ ਤੇ ਵਧੀਆ ਜੀ।
ਹਾਂਜੀ, ਨੌਲੇਜ ਦੇ ਤੌਰ 'ਤੇ ਵਰਤਿਆ ਜਾਏ ਤਾਂ ਨੌਲੇਜ ਵੀ ਬਹੁਤ ਆ ਵੈਸੇ।
ਠੀਕ।
ਠੀਕ।
ਹੁਣ ਅਗਲਾ ਅ, ਜਿੱਦਾਂ ਰਿਕਾਰਡ ਹੋਇਆ, ਕੀ ਕਹਿਣਾ ਚਾਹੁੰਦੇ, ਕਿਹੜੇ ਰਿਕਾਰਡ 'ਤੇ ਹੁਣ ਅੱਗੇ ਜਾਣਾ ਚਾਹੀਦਾ?
ਇਸ ਤੋਂ ਬਾਅਦ ਅੱਗੇ ਦੀ ਕੀ ਪਲੈਨਿੰਗ ਹੈ, ਕੀ ਤਿਆਰੀ ਹੈ? ਇੰਡੀਆ ਵਰਲਡ
ਐਸਾ ਤਾਂ ਮੰਮੀ ਪਲੈਨਿੰਗ ਕਰਦੇ ਵੈਸੇ Guinness Book of World Records ਜਾਂ ਫਿਰ ਇੱਕ ਲਿਮਕਾ ਬੁੱਕ ਆਫ ਰਿਕਾਰਡਸ ਆ, ਉਹ ਦੇ ਉਹ ਦੇਖਾਂਗੇ ਜੀ ਫਿਰ।
ਮਤਲਬ ਅਪਲਾਈ ਕਰੋਗੇ ਅੱਗੇ ਅੱਗੇ ਹੋਰ ਵੀ ਅਪਲਾਈ?
ਹਾਂਜੀ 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 ਹਾਂਜੀ।
ਠੀਕ ਹੈ। ਆਪਣਾ ਨਾਮ ਦੱਸ ਦਿਓ ਤੇ ਬੱਚੇ ਦਾ ਕੀ ਨਾਮ ਜੀ?
ਮੇਰਾ ਨਾਮ ਨਿਧੀ ਸਾਹਨੀ ਹੈ ਅਤੇ ਮੇਰੇ ਬੇਟੇ ਦਾ ਨਾਮ ਹੈ ਕਰਮਨਵੀਰ ਸਿੰਘ।
ਕਿੰਨੀ ਏਜ ਹੈ ਬੱਚੇ ਦੀ?
ਇਹਦੀ ਏਜ ਹੈਗੀ ਹੁਣ ਸਿਕਸ ਇਅਰਸ ਟੈਨ ਮੰਥ।
ਕਿਹੜੇ ਕੰਪੀਟੀਸ਼ਨ 'ਚ ਇਹਨੇ ਭਾਗ ਲਿਆ ਸੀ ਤੇ ਜਿਹ 'ਚੋਂ ਮਤਲਬ ਇਹਨੇ ਵਰਲਡ ਰਿਕਾਰਡ ਬਣਾਇਆ?
ਇਹਨੇ ਵਨ ਨਾਈਨਟੀ ਫਾਈਵ ਕੰਟਰੀਜ਼ ਦੇ ਫਲੈਗ ਦੱਸ ਕੇ ਉਹਨਾਂ ਦੇ ਕੰਟਰੀ ਨੇਮ ਦੱਸੇ ਸੀ।
ਇੱਧਰ ਵੇਖੋ, ਹਾਂਜੀ, ਫੋਨ ਵੱਲ।
ਵਨ ਨਾਈਨਟੀ ਫਾਈਵ ਕੰਟਰੀਜ਼ ਦੇ ਫਲੈਗ ਦੇਖ ਕੇ ਨਾ ਉਹਨਾਂ ਦੇ ਨਾਮ ਦੱਸੇ ਸੀ ਕੰਟਰੀਜ਼ ਦੇ, ਅਤੇ ਇਹਦਾ ਰਿਕਾਰਡ ਹੁਣ ਇੰਡੀਆ ਬੁੱਕ ਆਫ ਰਿਕਾਰਡ 'ਚ ਦਰਜ ਹੋਇਆ ਅਤੇ ਇਹ ਸਾਰਾ ਰਿਕਾਰਡ ਨਾ ਇਹਨੇ ਤਿੰਨ ਮਿੰਟ ਪੈਂਤੀ ਸੈਕਿੰਡ 'ਚ ਦੱਸਿਆ ਸੀ।
ਮੈਡਮ, ਕੀ ਪ੍ਰੋਸੈਸ ਹੈਗਾ ਇਸ ਕੰਪੀਟੀਸ਼ਨ ਵਿੱਚ ਭਾਗ ਲੈਣ ਦਾ ਜਾਂ ਕਿਵੇਂ ਰਿਜ਼ਲਟ ਆਉਂਦਾ?
ਸਰ, ਪਹਿਲਾਂ ਅਸੀਂ ਟਾਈਮਰ ਲਗਾ ਕੇ ਇੱਕ ਵੀਡੀਓ ਬਣਾਉਣੀ ਹੁੰਦੀ ਆ। ਪਹਿਲੀ ਜੇ ਕੋਈ ਰਫ ਵੀਡੀਓ ਵੀ ਹੈਗੀ ਆ, ਉਹ ਵੀ ਰਫ ਵੀਡੀਓ ਸਿੰਪਲ ਹੀ ਲੈ ਕੇ ਇੱਕ ਅਪਲੋਡ ਕਰਨੀ ਹੁੰਦੀ ਹੈ ਤੁਸੀਂ ਇੰਡੀਆ ਬੁੱਕ ਆਫ ਰਿਕਾਰਡ 'ਚ ਸਿਰਫ ਅਪਲਾਈ ਕਰਨਾ ਹੁੰਦਾ। ਬਾਕੀ ਸਾਰਾ ਪ੍ਰੋਸੈਸ ਨਾ ਉਹ ਆਪੇ ਤੁਹਾਨੂੰ ਦੱਸ ਦਿੰਦੇ ਆ।
ਕਿੰਨੀ ਦੇਰ ਬਾਅਦ ਆ ਗਿਆ ਰਿਜ਼ਲਟ?
ਦੋ ਤਿੰਨ ਮਹੀਨੇ ਲੱਗ ਜਾਂਦੇ ਰਿਜ਼ਲਟ ਆਉਣ ਤੱਕ, ਕਿਉਂਕਿ ਵੀਡੀਓ ਪੂਰੀ ਵੈਰੀਫਾਈ ਹੁੰਦੀ ਹੈ, ਫਿਰ ਉਸ ਤੋਂ ਬਾਅਦ ਹੀ ਯੈਸ ਹੁੰਦੀ ਆ।
ਜਦੋਂ ਰਿਜ਼ਲਟ ਆਇਆ ਤੇ ਕੀ ਰਿਐਕਸ਼ਨ ਸੀ, ਮਤਲਬ ਕੀ ਕਿਵੇਂ ਦਾ ਮਹਿਸੂਸ ਹੋਇਆ ਤੁਹਾਨੂੰ?
ਸਾਨੂੰ ਤਾਂ ਬਹੁਤ ਮਾਣ ਮਹਿਸੂਸ ਹੋਇਆ, ਕਿਉਂਕਿ ਅਸੀਂ ਐਕਸਪੈਕਟ ਨਹੀਂ ਕੀਤਾ ਕਿ ਇੱਦਾਂ ਦਾ ਵੀ ਕੋਈ ਰਿਕਾਰਡ ਬਣ ਜਾਏਗਾ ਜਾਂ ਕੁਛ ਹੋ ਪੋਸੀਬਲ ਹੈ।
ਜੋ ਸਟਾਰਟਿੰਗ ਵਿੱਚ ਬੱਚੇ ਨੇ ਨਾਮ ਲੈਣੇ ਸ਼ੁਰੂ ਕੀਤੇ ਸੀ ਝੰਡਿਆਂ ਦੇ, ਤੇ ਉਦੋਂ ਤੁਹਾਨੂੰ ਮਤਲਬ ਸੀਰੀਅਸ ਸੀ ਜਾਂ ਲੱਗਿਆ ਕਿ ਠੀਕ ਆ ਬੱਚਾ ਖੇਡਦਾ ਪਿਆ ਤੇ ਬਸ ਠੀਕ ਹੈ ਇੰਨਾ ਹੀ?
ਨਹੀਂ, ਸਾਨੂੰ ਚਲੋ ਇੰਨਾ ਲੱਗਦਾ ਸੀ ਕਿ ਸ਼ਾਰਪ ਤਾਂ ਹੈਗਾ ਬ੍ਰੇਨ ਦਾ, ਸਾਰੇ ਫਲੈਗਸ ਦੱਸਦਾ ਪਿਆ, ਪਰ ਪਹਿਲਾਂ ਆਪਾਂ ਸੋਚਿਆ ਨਹੀਂ ਸੀ ਕਿ ਸਾਰੇ ਕੰਟਰੀਜ਼ ਦੇ ਫਲੈਗ ਦੱਸ ਦੇਗਾ, ਕਿਉਂਕਿ ਸਾਰੇ ਕੰਟਰੀਜ਼ ਦੇ ਫਲੈਗ ਯਾਦ ਕਰਨਾ ਬਹੁਤ ਔਖੀ ਗੱਲ ਸੀ।
ਜੀ।
ਪਰ ਜਦੋਂ ਇਹਨੇ ਦੱਸਣੇ ਸ਼ੁਰੂ ਕਰਤੇ, ਹੌਲੀ ਹੌਲੀ ਸਾਨੂੰ ਪਤਾ ਲੱਗਾ ਕਿ ਕਈ ਤਾਂ ਇਹੋ ਜਿਹੇ ਟਾਪੂ ਦੇ ਫਲੈਗਸ ਵੀ ਹੈਗੇ ਸੀ ਜਾਂ ਆਈਲੈਂਡ ਸੀ ਜਿਹਨਾਂ ਦੇ ਜਿਨ੍ਹਾਂ ਦੇ ਅਸੀਂ ਕਦੀ ਨਾਮ ਵੀ ਨਹੀਂ ਸੁਣੇ ਸੀ, ਉਹਨਾਂ ਦੇ ਫਲੈਗ ਵੀ ਦੱਸ ਦਿੰਦਾ ਸੀ। ਫਿਰ ਆਪਾਂ ਸੋਚਿਆ ਕਿ ਕਿਉਂ ਨਾ ਇਹਨੂੰ ਇਸ ਇਸੇ ਡਾਇਰੈਕਸ਼ਨ ਵੱਲ ਨੂੰ ਅੱਗੇ ਹੋ ਤੋਰੀਏ ਅਤੇ ਕਿਸੇ ਰਿਕਾਰਡ 'ਚ ਅਪਲਾਈ ਕਰੀਏ।
ਕੀ ਦਿਨਚਰਿਆ ਰਹਿੰਦੀ ਬੱਚੇ ਦੀ, ਮਤਲਬ ਕਿਵੇਂ ਦੀ ਖੇਲ ਕੁੱਦ ਰਹਿੰਦੀ ਹੈ ਜਾਂ ਸੋਸ਼ਲ ਮੀਡੀਆ 'ਤੇ ਕਿੱਦਾਂ ਵੇਖਦਾ ਵਾ ਜਾਂ ਨਹੀਂ ਵੇਖਦਾ?
ਦਿਨਚਰਿਆ ਤਾਂ ਸਕੂਲ ਕਾਫੀ ਟਾਈਮ ਸਕੂਲ ਨਿਕਲ ਜਾਂਦਾ, ਪਰ ਸੋਸ਼ਲ ਮੀਡੀਆ 'ਤੇ ਰਹਿੰਦਾ, ਹਾਂ ਦੇਖਦਾ YouTube ਸਾਡਾ ਬੇਟਾ ਦੇਖਦਾ, ਬਹੁਤ ਦੇਖਦਾ, ਪਰ ਦੇਖਦਾ ਸਿਰਫ ਉਹੀ ਆ ਕੰਟਰੀ ਬੋਲਸ, ਕਿਉਂਕਿ ਇੱਕ ਵਾਰੀ ਜਿਹੜਾ ਆਪਾਂ ਦੇਖਣ ਲੱਗ ਪੈਂਦੇ ਹਾਂ, ਸਾਡੇ ਸਕਰੋਲ ਵੀ ਉਹੀ ਹੁੰਦਾ ਫੋਨ 'ਚ। ਹੁਣ ਸਾਡੇ ਫੋਨ 'ਚ ਸਾਰਾ ਕੁਛ YouTube 'ਚ ਆਏਗਾ, ਸਾਰਾ ਉਹੀ ਆਏਗਾ।
ਜੀ।
ਹੁਣ ਜੇ ਮੈਂ ਵੀ YouTube ਖੋਲਾਂਗੀ ਆਪਣੀ, ਉਹ 'ਚ ਸਾਰਾ ਕੰਟਰੀ ਬੋਲਸ ਆਉਂਦਾ। ਉਹ 'ਚ ਇੰਨਾ ਨਹੀਂ ਕਿ ਸਿਰਫ ਕੰਟਰੀਜ਼ ਦੇ ਫਲੈਗ ਆਉਂਦੇ ਆ, ਕੰਟਰੀਜ਼ ਦੀ ਹਿਸਟਰੀ ਵੀ ਦੱਸਦੇ ਆ, ਵਰਲਡ ਵਾਰ ਟੂ 'ਚ ਕੀ ਹੋਇਆ, ਵਰਲਡ ਵਾਰ ਵਨ 'ਚ ਕੀ ਹੋਇਆ। ਸਾਨੂੰ ਵੀ ਕਈ ਕੁਐਸਚਨ ਪੁੱਛਦਾ ਆ ਕਿ ਕਿ ਇੰਡੀਪੈਂਡੈਂਸ ਤੋਂ ਪਹਿਲਾਂ ਕੀ ਹੋਇਆ, ਇੰਡੀਪੈਂਡੈਂਸ ਤੋਂ ਬਾਅਦ ਕੀ ਹੋਇਆ ਇੰਡੀਆ ਦੇ।
ਮਤਲਬ ਜੇ ਆਪਾਂ ਗੱਲ ਕਰੀਏ ਸੋਸ਼ਲ ਮੀਡੀਆ 'ਤੇ ਜਿੱਥੇ ਲੋਕ ਬੱਚਿਆਂ ਨੂੰ ਦੂਰ ਰੱਖਦੇ ਆ, ਪਰ ਤੁਹਾਡੇ ਬੱਚੇ ਨੇ ਸੋਸ਼ਲ ਮੀਡੀਆ ਥਰੂ ਹੀ ਆਪਣਾ ਜਿਹੜਾ ਟੈਲੈਂਟ ਆ ਉਹਨੂੰ ਡਿਵੈਲਪ ਕਰ ਲਿਆ।
ਹਾਂਜੀ ਹਾਂਜੀ ਸਹੀ ਗੱਲ ਹੈ। ਇਹਨੇ ਸੋਸ਼ਲ ਮੀਡੀਆ ਤੋਂ ਬਹੁਤ ਕੁਛ ਸਿੱਖਿਆ ਅਤੇ ਮਤਲਬ ਕਿ ਇੱਕੋ ਪਾਸੇ ਸਿਰਫ ਲੱਗਾ ਰਿਹਾ ਨਾ, ਫਿਰ ਕੰਟਰੀ ਬੋਲਸ ਦੇਖਦਾ ਸੀ, ਫਿਰ ਇਹਨੂੰ ਰੀਲਸ ਵੀ, ਸ਼ੋਰਟਸ ਵੀ ਸਾਰੇ ਕੰਟਰੀ ਬੋਲਸ ਦੇ ਹੀ ਆਉਂਦੇ ਸੀ।
ਅਤੇ ਹੁਣ ਜਿਵੇਂ ਆਪਾਂ ਦੇਖਿਆ ਡਰਾਇੰਗਸ ਵਗੈਰਾ ਫਿਰ ਕਿ ਕਿੰਨੇ ਬਣਾਈ, ਤੁਸੀਂ ਹੈਲਪ ਕੀਤੀ ਜਾਂ ਖੁਦ ਹੀ ਕਰਦਾ, ਕੀ ਕਰ?
ਨਹੀਂ ਸਰ, ਡਰਾਇੰਗ ਸਾਰੀ ਇਹ ਖੁਦ ਹੀ ਕਰਦਾ ਆ। ਅਸੀਂ ਬਸ ਜਿੱਦਾਂ ਫਿਨਿਸ਼ਿੰਗ ਕਰਦੇ ਹਾਂ ਥੋੜ੍ਹੀ ਬਹੁਤੀ, ਕੋਈ ਲਾਈਨ ਸਟ੍ਰੇਟ ਨਹੀਂ ਹੈਗੀ ਆ, ਕਿਉਂਕਿ ਸਕੇਲ ਲੈ ਕੇ ਹਜੇ ਬਣਾਉਣਾ ਇਹਨੂੰ, ਅਸੀਂ ਕੋਈ ਡਰਾਇੰਗ ਤਾਂ ਪ੍ਰੋਪਰ ਆਉਂਦੀ ਨਹੀਂ ਆ। ਸੈਕਿੰਡ ਕਲਾਸ 'ਚ ਹੀ ਹੈਗਾ ਅਤੇ ਇੱਕ ਉਹਦੇ ਸਕੂਲ 'ਤੇ ਵੀ ਹਜੇ ਕੁਛ ਨਹੀਂ ਸਿਖਾਉਂਦੇ ਕਿ ਫਲੈਗਸ ਰਿਲੇਟਡ ਤੇ ਸਿਲੇਬਸ 'ਚ ਤਾਂ ਹੈ ਨਹੀਂ ਆ, ਪਰ ਬਸ ਡਰਾਇੰਗ ਕਰਦਾ। ਇਹਨੂੰ ਸਾਰਾ ਪਤਾ ਕਿ ਕਲਰ ਕਿਹੜਾ ਆਉਣਾ, ਕਿਹੜਾ ਐਨੀਮਲ ਬਣਨਾ। ਚਲੋ ਸ਼ੇਪ ਨਹੀਂ ਬਣਾਉਣੀ ਆਉਂਦੀ ਐਗਜੈਕਟ ਇਹਨੂੰ, ਪਰ ਉਹ ਸਾਰਾ ਕੁਛ ਇਹਨੂੰ ਪਤਾ ਹੈ ਕਿ ਇੱਕ ਫਲੈਗ ਜੇ ਹੈਗਾ, ਕਿਹੜਾ ਸਕੇਅਰ ਆ, ਕਿਹੜਾ ਟਰਾਇੰਗਲ ਆ, ਉਹ 'ਚ ਕਿਹੜੇ ਕਿਹੜੇ ਕਲਰ ਆਉਣੇ ਆ, ਉਹ ਸਾਰਾ ਕੁਛ ਪਤਾ ਇਹਨੂੰ।
ਬਾਕੀ ਪੇਰੈਂਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਤਾਂ ਇਹੀ ਕਹਾਂਗੀ ਕਿ ਜਿਹੜੇ ਤੁਹਾਡੇ ਬੱਚੇ ਨੂੰ ਜਿਹੜੀ ਚੀਜ਼ 'ਚ ਇੰਟਰਸਟ ਹੈਗਾ, ਪਹਿਲੀ ਗੱਲ ਤਾਂ ਤੁਸੀਂ ਉਹੀ ਚੀਜ਼ ਨੂੰ ਐਕਸਪਲੋਰ ਕਰੋ। ਬਾਕੀ ਚੀਜ਼ਾਂ 'ਤੇ ਫੋਕਸ ਕਰਨ ਦਾ ਕੋਈ ਲੋੜ ਨਹੀਂ ਇੰਨੀ ਹੈਗੀ। ਜੋ ਚੀਜ਼ ਬੱਚੇ ਬੱਚਾ ਖੁਸ਼ ਹੈ ਜਿਹੜੀ ਚੀਜ਼ ਕਰਕੇ, ਪਹਿਲਾਂ ਤਾਂ ਤੁਸੀਂ ਉਹਨੂੰ ਇੰਟਰਸਟ ਲੈ ਕੇ ਚੱਲੋ। ਬਾਕੀ ਅੱਗੇ ਦੇਖੋ ਇਨ ਫਿਊਚਰ ਬੱਚਾ ਕਿਹੜੀ ਸਾਈਡ ਜਾਂਦਾ।